ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ, ਮੈਂ ਰਵਿੰਦਰ ਸਿੰਘ। ਤਾਂ ਵਿਜੀਲੈਂਸ ਨੂੰ ਲੈ ਕੇ ਇੱਕ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦੇ ਕਿ ਵਿਜੀਲੈਂਸ ਵੱਲੋਂ ਜਿਹੜਾ ਹੈ ਇੱਕ ਛਾਪੇਮਾਰੀ ਕੀਤੀ ਗਈ ਹੈ। ਦੱਸ ਦੇ ਕਿ ਮਾਮਲਾ ਜਿਹੜਾ ਉੜੀਸਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਉੜੀਸਾ ਦੇ ਵਿੱਚ ਇੱਕ ਇੰਜੀਨੀਅਰ ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਦੱਸ ਦੇ ਕਿ ਪੂਰਾ ਮਾਮਲਾ ਜਿਹੜਾ ਹੈ ਕਿ ਇਹ ਘਰ ਨਾ ਤਾਂ ਕਿਸੇ ਪੋਲੀਟੀਸ਼ੀਅਨ ਦੇ ਘਰ ਦੇ ਵਿੱਚ ਇਹ ਛਾਪੇਮਾਰੀ ਹੋਈ ਹੈ, ਨਾ ਹੀ ਕਿਸੇ ਵੱਡੇ ਕਿਸੇ ਲੀਡਰ ਦੇ ਜਿਹੜੇ ਘਰ ਤੇ ਛਾਪੇਮਾਰੀ ਹੋਈ ਹੈ। ਇਹ ਇੱਕ ਇੰਜੀਨੀਅਰ ਘਰ ਦੇ ਵਿੱਚ, ਜਿਹੜਾ ਇੰਜੀਨੀਅਰ ਹੈ ਉਸ ਦੇ ਘਰ ਦੇ ਵਿੱਚ ਛਾਪੇਮਾਰੀ ਹੋਈ ਹੈ। ਦੱਸ ਦੇ ਕਿ ਇੰਜੀਨੀਅਰ ਦੇ ਵਿੱਚ ਘਰ ਦੇ ਵਿੱਚ 2.1 ਕਰੋੜ ਦੀ ਜਿਹੜੀ ਹੈ ਛਾਪੇਮਾਰੀ ਹੋਈ ਹੈ। ਦੱਸ ਦੇ ਕਿ ਵਿਜੀਲੈਂਸ ਵੱਲੋਂ ਜਿਹੜੀ ਹੈ ਇਹ ਛਾਪੇਮਾਰੀ ਦੇ ਦੌਰਾਨ 2.1 ਕਰੋੜ ਦੀ ਜਿਹੜੀ ਹੈ ਜਿਹੜੀ ਮਣੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਤੇ ਵੱਡੀਆਂ ਵੱਡੀਆਂ ਗੱਦੀਆਂ ਜਿਹੜੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਵੱਡੀਆਂ ਵੱਡੀਆਂ ਗੱਦੀਆਂ ਜਿਹੜੀਆਂ ਲੱਗੀ ਹੋਈਆਂ ਨਜ਼ਰ ਆ ਰਹੀਆਂ ਨੇ, ਤੇ ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਉਹ ਗੱਦੀਆਂ ਜਿਹੜੀਆਂ ਕੁਝ ਗੱਦੀਆਂ ਜਿਹੜੀਆਂ ਨੇ ਉਹ ਜਦੋਂ ਵਿਜੀਲੈਂਸ ਦੀ ਟੀਮ ਉੱਥੇ ਪਹੁੰਚਦੀ ਹੈ ਤਾਂ ਉਦੋਂ ਉਹਨਾਂ ਵੱਲੋਂ ਜਿਹੜੀ ਹੈ ਗੱਦੀਆਂ ਕੁਝ ਜਿਹੜੀਆਂ ਖਿੜਕੀ ਦੇ ਜ਼ਰੀਏ ਬਾਹਰ ਸੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਾਂ ਇਸ ਤੋਂ ਬਾਅਦ ਫਿਲਹਾਲ ਉੱਥੇ ਜਿਹੜੀਆਂ ਵਿਜੀਲੈਂਸ ਵੱਲੋਂ ਛਾਪੇਮਾਰੀ ਦੇ ਦੌਰਾਨ ਜਿਹੜੀ ਹੈ ਸਾਰੀ ਵੀਡੀਓ ਦੇ ਵਿੱਚ ਜਾਰੀ ਕੀਤੀ ਗਿਆ, ਦਿਖਾਇਆ ਗਿਆ ਕਿ ਵੀ ਇਹ ਜਿਹੜੀਆਂ ਗੱਡੀਆਂ ਨੇ ਵੱਡੀਆਂ ਵੱਡੀਆਂ ਗੱਦੀਆਂ ਮੌਜੂਦ ਪਾਈਆਂ ਗਈਆਂ। ਤਾਂ ਉੱਥੇ ਇੱਕ ਵੱਡੀ ਕਾਰਵਾਈ ਕੀਤੀ ਵਿਜੀਲੈਂਸ ਵੱਲੋਂ, ਤਾਂ ਜਿਸ ਦੇ ਵਿੱਚ ਕਿ ਉੜੀਸਾ ਦੇ ਇੱਕ ਇੰਜੀਨੀਅਰ ਦੇ ਘਰ ਦੇ ਵਿੱਚ ਛਾਪੇਮਾਰੀ ਦੇ ਦੌਰਾਨ 200 ਤੋਂ ਗਹਿਣਿਆਂ ਦੇ ਸਮੇਤ ਹੋਰ ਜਿਹੜੀ ਕਈ ਚੀਜ਼ਾਂ, ਇਲੈਕਟ੍ਰੋਨਿਕ ਚੀਜ਼ਾਂ, ਘੜੀਆਂ ਸਮੇਤ, ਤੇ ਉੜੀਸਾ ਦੀ ਰਾਜਧਾਨੀ ਦੇ ਭੁਵਨੇਸ਼ਵਰ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਵਿਜੀਲੈਂਸ ਦੇ ਵਿਭਾਗ ਨੇ ਰਾਜ ਸਰਕਾਰ ਦੇ ਮੁੱਖ ਇੰਜੀਨੀਅਰ ਬੈਂਕੁੰਠ ਨਾਥ ਸਾਰੰਗੀ ਦੇ ਘਰ ਦੇ ਵਿੱਚ ਸਮੇਤ 7 ਥਾਵਾਂ ਤੇ ਛਾਪੇਮਾਰੀ ਕੀਤੀ। ਇਸ ਸਮੇਂ ਦੌਰਾਨ ਹੋਈ ਬਰਾਮਦਗੀ ਬਹੁਤ ਹੀ ਹੈਰਾਨ ਕਰਨ ਵਾਲੀ ਸੀ, ਕਿਉਂਕਿ ਇਸ ਵੇਲੇ 2.1 ਕਰੋੜ ਰੁਪਏ ਦੀ ਵੱਧ ਦੀ ਨਕਦੀ ਬਰਾਮਦ ਕੀਤੀ ਗਈ ਹੈ। ਇਹ ਛਾਪੇਮਾਰੀ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਸ਼ੱਕ ਤੇ ਕੀਤੀ ਗਈ ਸੀ ਅਤੇ ਮੁੱਢਲੀ ਜਾਣਕਾਰੀ ਦੇ ਅਨੁਸਾਰ ਤੁਹਾਨੂੰ ਦੱਸ ਦੇ ਕਿ ਸਾਰੰਗੀ ਦੁਆਰਾ ਐਲਾਨੀ ਗਈ ਜਾਇਦਾਦ ਤੇ ਉਹਨਾਂ ਦੀ ਅਸਲ ਆਮਦਨ ਵਿੱਚ ਬਹੁਤ ਵੱਡਾ ਅੰਤਰ ਪਾਇਆ ਗਿਆ ਸੀ। ਇਸ ਪੂਰੀ ਘਟਨਾ ਦਾ ਸਭ ਤੋਂ ਵੱਧ ਜਿਹੜਾ ਨਾਟਕੀ ਹਿੱਸਾ ਉਦੋਂ ਆਇਆ ਜਦੋਂ ਵਿਜੀਲੈਂਸ ਅਧਿਕਾਰੀ ਉਹਨਾਂ ਦੇ ਘਰ ਪਹੁੰਚੇ। ਘਬਰਾਹਟ ਵਿੱਚ ਆਏ ਬੈਂਕੁੰਠਨਾਥ ਸਾਰੰਗੀ ਨੇ ਆਪਣੇ ਫਲੈਟ ਦੀ ਖਿੜਕੀ ਵਿੱਚੋਂ ਨਕਦੀ ਜਿਹੜੇ ਬੰਡਲ ਨੇ ਉਹ ਸੁੱਟਣ ਦੀ ਕੋਸ਼ਿਸ਼ ਕੀਤੀ। ਇਸ ਕਾਰਵਾਈ ਨੇ ਅਧਿਕਾਰੀਆਂ ਨੂੰ ਹੋਰ ਸੁਚੇਤ ਕਰ ਦਿੱਤਾ ਹੈ ਤੇ ਤੁਰੰਤ ਪੂਰੇ ਖੇਤਰ ਦੀ ਜਿਹੜੀ ਨਿਗਰਾਨੀ ਵਧਾ ਦਿੱਤੀ ਗਈ। ਸਥਾਨਕ ਲੋਕਾਂ ਦੇ ਅਨੁਸਾਰ ਜ਼ਮੀਨ ਤੇ ਡਿੱਗਣ ਤੋਂ ਬਾਅਦ ਬੰਡਲ ਗਿਣੇ ਗਏ ਅਤੇ ਬੋਰੀਆਂ ਵਿੱਚ ਲੈ ਕੇ। ਵਿਜੀਲੈਂਸ ਵਿਭਾਗ ਦੇ ਅਨੁਸਾਰ ਉੜੀਸਾ ਦੇ ਵੱਖ-ਵੱਖ ਸ਼ਹਿਰਾਂ ਭੁਵਨੇਸ਼ਵਰ, ਕਟਕ, ਪੁਰੀ ਅਤੇ ਬਲਾਸੌਰ ਵਿੱਚ ਫੈਲੇ ਕੁੱਲ 7 ਥਾਵਾਂ ਤੇ ਛਾਪੇਮਾਰੀ ਜਿਹੜੀ ਕੀਤੀ ਗਈ ਹੈ। ਜਾਂਚ ਦੌਰਾਨ ਹੁਣ ਤੱਕ ਜੋ ਜਾਇਦਾਦ ਸਾਹਮਣੇ ਆਈਆਂ ਹਨ ਉਹ ਇਸ ਪ੍ਰਕਾਰ ਹਨ। ਤੁਹਾਨੂੰ ਦੱਸ ਦੇ ਕਿ 2.1 ਕਰੋੜ ਰੁਪਏ ਦੀ ਜਿਹੜੀ ਹੈ ਨਕਦ ਜਿਹੜੀ ਬਰਾਮਦ ਕੀਤੀ ਗਈ ਹੈ, ਮਹਿੰਗੇ ਇਲੈਕਟ੍ਰੋਨਿਕ ਸਮਾਨ ਅਤੇ ਫਰਨੀਚਰ ਜਿਹੜਾ ਬਰਾਮਦ ਕੀਤਾ ਗਿਆ, ਕੀਮਤੀ ਗਹਿਣੇ ਸਮੇਤ ਜ਼ਮੀਨ ਅਤੇ ਫਲੈਟਾਂ ਦੇ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ ਜਿਹੜੇ ਬਰਾਮਦ ਕੀਤੇ ਗਏ ਨੇ ਤੇ ਕਈ ਬੈਂਕ ਖਾਤਿਆਂ ਤੇ ਲਾਕਰਾਂ ਦੀ ਜਿਹੜੀ ਜਾਣਕਾਰੀ ਵੀ ਉਹ ਸਾਂਝੀ ਕੀਤੀ ਗਈ। ਇਸ ਪੂਰੀ ਕਾਰਵਾਈ ਦੇ ਵਿੱਚ ਵਿਜੀਲੈਂਸ ਵਿਭਾਗ ਦੀਆਂ 7 ਟੀਮਾਂ ਸ਼ਾਮਲ ਸਨ ਤੇ 50 ਤੋਂ ਵੱਧ ਜਿਹੜੇ ਅਧਿਕਾਰੀ ਮੌਜੂਦ ਸਨ।
ਤਲਾਸ਼ੀ ਲਈ 26 ਪੁਲਿਸ ਅਧਿਕਾਰੀਆਂ ਦੀ ਇੱਕ ਟੀਮ ਬਣਾਈ ਗਈ ਸੀ, ਜਿਸ ਵਿੱਚ 8 deputy superintendent of police DSP, 12 inspector ਅਤੇ 6 ਸਹਾਇਕ ਸਬ ਇੰਸਪੈਕਟਰ ASI ਅਤੇ ਹੋਰ ਸਹਾਇਕ ਸਟਾਫ ਜਿਹੜਾ ਸ਼ਾਮਲ ਸੀ। ਵਿਜੀਲੈਂਸ ਵਿਭਾਗ ਹੁਣ ਇਸ ਨਕਦੀ ਦੀ ਜਿਹੜੀ ਜਾਂਚ ਕਰ ਰਿਹਾ ਹੈ ਅਤੇ ਆਮਦਨ ਤੋਂ ਵੱਧ ਜਾਇਦਾਦ ਰੱਖਣ ਅਤੇ ਭ੍ਰਿਸ਼ਟਾਚਾਰ ਅਤੇ ਸਰਕਾਰੀ ਸਰੋਤਾਂ ਦੀ ਦੁਰਵਰਤੋਂ ਨਾਲ ਸੰਬੰਧਿਤ ਧਾਰਾਵਾਂ ਤਹਿਤ ਬੈਕੁੰਠਨਾਥ ਸਾਰੰਗੀ ਵਿਰੁੱਧ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸਾਰੰਗੀ ਨੂੰ ਅੱਜ ਹਿਰਾਸਤ ਵਿੱਚ ਨਹੀਂ ਲਿਆ ਗਿਆ ਹੈ, ਪਰ ਉਸ ਵਿਰੁੱਧ ਜਿਹੜੀ FIR ਦਰਜ ਕੀਤੀ ਗਈ ਹੈ। ਵਿਸਥਾਰਪੂਰਵਕ ਪੁੱਛਗਿੱਛ ਲਈ ਸੰਮਣ ਜਾਰੀ ਕੀਤੇ ਗਏ ਹਨ ਅਤੇ ਇਹ ਮਾਮਲਾ ਉੜੀਸਾ ਦੇ ਨੌਕਰਸ਼ਾਹੀ ਢਾਂਚੇ ਤੇ ਕਈ ਗੰਭੀਰ ਸਵਾਲ ਉਠਾਉਂਦਾ ਹੈ। ਸਵਾਲ ਇਹ ਵੀ ਉੱਠਦਾ ਹੈ ਕਿ ਇਹ ਇੰਨੀ ਵੱਡੀ ਜਿਹੜੀ ਰਕਮ ਇਹ ਇੱਕ ਸਰਕਾਰੀ ਅਧਿਕਾਰੀ ਤੇ ਕਿਵੇਂ ਪਹੁੰਚੀ ਹੈ ਅਤੇ ਕਿ ਇੱਕ ਭ੍ਰਿਸ਼ਟਾਚਾਰ ਦੀ ਕੜੀ ਹੈ ਤੇ ਜਾਂ ਕਿਸੇ ਸੰਗਠਿਤ ਗਿਰੋਹ ਦੇ ਨਾਲ ਜੁੜੀ ਹੋਈ ਸਾਜ਼ਿਸ਼ ਹੈ। ਇਸ ਤੋਂ ਪਹਿਲਾਂ ਵੀ ਰਾਜ ਵਿੱਚ PWD, ਪੇਂਡੂ ਵਿਕਾਸ ਵਿਭਾਗ ਅਤੇ ਜਲ ਸਰੋਤ ਵਿਭਾਗ ਦੇ ਨਾਲ ਜੁੜੇ ਇੰਜੀਨੀਅਰਾਂ ਵਿਰੁੱਧ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਗਾਏ ਜਾ ਚੁੱਕੇ ਹਨ, ਪਰ ਖਿੜਕੀ ਤੋਂ ਨਕਦੀ ਸੁੱਟਣ ਦੀ ਘਟਨਾ ਨੇ ਇਸ ਮਾਮਲੇ ਨੂੰ ਵਿਸ਼ੇਸ਼ ਚਰਚਾ ਦਾ ਜਿਹੜਾ ਵਿਸ਼ਾ ਬਣਾ ਦਿੱਤਾ ਹੈ।